ਲੈ, ਵੀਰ ਰਾਜੇ ਦਾ ਫੋਨ ਆਇਆ।
ਸਤਿ ਸ੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ। ਤੂੰ ਤੇ ਫੋਨ ਚੁੱਕਣੋਂ ਹੀ ਗਿਆ, ਨਾ ਤੂੰ ਫੋਨ ਚੁੱਕੇ, ਨਾ ਤੂੰ ਕਰੇ।
ਤੋ ਭੈਣ, ਤੈਨੂੰ ਮੈਂ ਤਾਂ ਫੋਨ ਲਾਇਆ ਸੀ ਵੀ ਆ ਅਗਲੇ ਮਹੀਨੇ ਰੱਖੜੀ ਆ ਤੇ ਤੂੰ 10-12 ਦਿਨ ਪਹਿਲਾਂ ਹੀ ਆ ਜਾਂਦੀ ਹੁੰਨੀ ਆ। ਐਤਕੀਂ ਤੂੰ ਪੂਰਾ ਦਿਨ ਦਿਹਾੜ ਤੇ ਹੀ ਆਉਣਾ ਕਿ ਜਾਂ 10-12 ਦਿਨ ਪਹਿਲਾਂ ਆਉਣਾ?
ਜਿੱਦਾਂ ਕਹੋਗੇ ਵੀਰ, ਉਦਾਂ ਹੀ ਕਰ ਲਾਂਗੇ। 10 ਦਿਨ ਪਹਿਲਾਂ ਕਹੋਗੇ, 10 ਦਿਨ ਪਹਿਲਾਂ ਆ ਜਾਂਗੇ।
ਮੈਂ ਕਿਹਾ ਵੀ ਜੇ 10-12 ਦਿਨ ਪਹਿਲਾਂ ਆਉਣਾ ਤੇ 5-7 ਦਿਨ ਹੋਰ ਉਹ ਤੋਂ ਪਹਿਲਾਂ ਆ ਜਾ।
ਇੰਨਾ ਚਾਅ ਤੁਹਾਨੂੰ ਰੱਖੜੀ ਦਾ?
ਉਹ ਨਿਆਣੇ ਸੀ ਮੇਰੇ, ਉਹ ਕਹਿਣ ਡਏ ਸੀ, ਆਂਹਦੇ ਸੀ ਵੀ ਪਾਪਾ ਮਠਿਆਈ ਲੈ ਕੇ ਦੇ, ਖਾਣ ਨੂੰ ਕੋਈ ਜੀ ਕਰਦਾ ਮਿੱਠਾ। ਤੇ ਮੈਂ ਕਿਹਾ ਵੀ ਕੋਈ ਨਹੀਂ, ਰਹਿਣ ਦਿੰਨੇ ਆ, ਐਵੇਂ ਪੈਸੇ ਖਰਚਾਂਗੇ ਦੁਕਾਨ ਤੇ ਉੱਥੇ ਜਾ ਕੇ ਹਲਵਾਈ ਤੋਂ, ਤੁਹਾਡੀ ਭੂਆ ਨੇ ਆਉਣਾ ਵਾ। ਉਹ ਬੜੀਆਂ ਬਰਫੀਆਂ ਬੜੀਆਂ ਸਵਾਦਿਸ਼ਟ ਲੈ ਕੇ ਆਉਂਦੀ ਹੁੰਦੀ ਮਠਿਆਈਆਂ, ਪਰ ਪਿਛਲੀ ਵਾਰੀ ਭੈਣ ਉਹ ਜਿਹੜਾ ਪਤੀਸਾ ਜਿਹਾ ਲੈ ਕੇ ਆਈ ਨਾ ਤੂੰ, ਉਹ ਨਾ ਲੈ ਕੇ ਆਈਂ।
ਅੱਛਾ, ਅੱਛਾ।
ਤੇ ਨਾ ਹੀ ਉਹ ਮਿਲਕ ਕੇਕ ਜਿਹਾ ਲੈ ਕੇ ਆਈਂ, ਉਹ ਦਾਦਾ ਨੂੰ ਬੜਾ ਚੰਬੜਦਾ ਵਾ।
ਤੁਹਾਨੂੰ ਰੱਖੜੀ ਦਾ ਨਹੀਂ ਚਾਅ, ਤੁਹਾਨੂੰ ਮਿੱਠਾ ਖਾਣ ਦਾ ਚਾਅ ਵਾ।
ਉਹ ਭੈਣ, ਤੂੰ ਗੱਲ ਪੁੱਠੇ ਬੰਨੇ ਖੜਨ ਡਈ ਆ। ਮੈਂ ਤੈਨੂੰ ਦੱਸਾਂ, ਮਠਿਆਈ ਤੇ ਤੂੰ ਉਹੀ ਲੈ ਕੇ ਆਉਣੀ ਆ, ਤੇ ਜੇ ਸਾਡੀ ਮਨਪਸੰਦ ਦੀ ਲੈ ਆਵੇਂਗੀ ਤੇ ਅਸੀਂ ਚਾਅ ਨਾਲ ਖਾ ਲਾਂਗੇ, ਤੇ ਜੇ ਉੱਥੋਂ ਲੈ ਆਏਂਗੀ ਇੱਟਾਂ ਵੱਟਿਆਂ ਵਰਗੇ ਪਤੀਸੇ, ਤੇ ਉਹ ਜੇ ਅਸੀਂ ਰੂੜੀ ਤੇ ਸੁੱਟਣਾ, ਤੇ ਫਿਰ ਉਹਦੇ ਨਾਲੋਂ ਚੰਗਾ ਤੂੰ ਨਾ ਲੈ ਕੇ ਆ।
ਤੁਹਾਡੀਆਂ ਉਹੀ ਗੱਲਾਂ ਵੇਖ ਵੀਰ, ਸਾਲ ਹੋ ਗਿਆ, ਨਾ ਤੂੰ ਮੇਰੇ ਪੈਸੇ ਮੋੜੇ।
ਗੱਲ ਸੁਣ ਮੇਰੀ, ਇਹ ਦੁਨੀਆਦਾਰੀ ਆ, ਸਾਰਾ ਸਾਲ ਹੀ ਆਪਾਂ ਪੈਸਿਆਂ ਤੋਂ ਲੜਦੇ ਰਹਿਣਾ। ਜਾਂ ਸਾਲ ਬਾਅਦ ਸੁੱਖ ਸੁੱਖਣਾ ਦਿਨ ਦਿਹਾੜ ਆਉਂਦਾ, ਇਦਾਂ ਦੇ ਪੈਸਿਆਂ ਦਾ ਖਹਿੜਾ ਛੱਡ ਦੇ।
ਤੂੰ ਰੱਖ ਸਾਂਭ ਕੇ ਆਪਣੇ ਪੈਸੇ, ਮੈਨੂੰ ਨਹੀਂ ਚਾਹੀਦੇ। ਹਾਂ, ਪੈਸੇ ਮੋੜੋ ਮੇਰੇ। ਕੀ ਗੱਲ ਆ ਕਰਨ ਵਾਲੀ।
ਬੜੇ ਚਾਅ ਨਾਲ ਤੈਨੂੰ ਫੋਨ ਕੀਤਾ ਸੀ, ਤੂੰ ਤੇ ਉਹ ਮਿੱਠਾ ਖਾਵਾਂਗੇ, ਪਰ ਤੂੰ ਤੇ ਮਿਰਚਾਂ ਲਾਤੀਆਂ ਭੈਣ। ਸਤਿ ਸ੍ਰੀ ਅਕਾਲ।